ਧਰੁਵ ਰਾਠੀ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਸੰਬੰਧਿਤ ਇੱਕ ਐਨੀਮੇਸ਼ਨ ਫਿਲਮ ਬਣਾਈ ਆ। ਉਹਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੂੰ ਰੋਂਦੇ ਦਿਖਾਇਆ ਏ। ਜਦੋਂ ਗੁਰੂ ਤੇਗ ਬਹਾਦਰ ਜੀ ਦਾ ਸੀਸ ਦਿੱਲੀ ਤੋਂ ਲੈ ਕੇ ਆਉਂਦੇ ਆ ਨਾ ਭਾਈ ਜੈਤਾ ਜੀ, ਉਦੋਂ ਗੁਰੂ ਗੋਬਿੰਦ ਸਿੰਘ ਜੀ ਨੂੰ ਰੋਂਦੇ ਦਿਖਾਇਆ ਗਿਆ ਤੇ ਕਹਿੰਦਾ ਗੁਰੂ ਗੋਬਿੰਦ ਸਿੰਘ ਜੀ ਉਸ ਵੇਲੇ ਬਹੁਤ ਟੁੱਟ ਚੁੱਕੇ ਸੀ। ਪਰ ਮੈਂ ਧਰੁਵ ਰਾਠੀ ਨੂੰ ਕਹਿਣਾ ਚਾਹੁੰਦਾ ਹਾਂ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਕਿੰਨੀਆਂ ਕੁਰਬਾਨੀਆਂ ਕਰੀਆਂ ਏ। ਉਹਨਾਂ ਨੇ ਸਾਰੀ ਉਮਰ ਆਪਣਾ ਇੱਕ ਹੰਝੂ ਨਹੀਂ ਗੇਰਿਆ ਹੈਗਾ। ਅੱਲਾ ਯਾਰ ਖਾਂ ਜੋਗੀ ਨੂੰ ਪੜ੍ਹ ਲਾ, ਕਟਵਾ ਕੇ ਪਿਸਰ ਚਾਰੇ ਇੱਕ ਆਂਸੂ ਨਾ ਗਿਰਾਇਆ, ਰੁਤਬਾ ਗੁਰੂ ਗੋਬਿੰਦ ਨੇ ਰਿਸ਼ੀਓਂ ਕਾ ਬੜ੍ਹਾਇਆ। ਜਦੋਂ ਗੁਰੂ ਤੇਗ ਬਹਾਦਰ ਜੀ ਦੇ ਕੋਲ ਤੁਹਾਡੇ ਬਜ਼ੁਰਗ ਆਏ ਤੇ ਨਾ ਕਸ਼ਮੀਰ ਤੋਂ, ਔਰੰਗਜ਼ੇਬ ਦੇ ਜ਼ੁਲਮਾਂ ਤੋਂ ਦੁਖੀ ਹੋ ਕੇ, ਤਾਂ ਉਹਨਾਂ ਨੇ ਫਰਿਆਦ ਕਰੀ ਤੀ ਕਿ ਸਾਡਾ ਧਰਮ ਖਤਰੇ ਵਿੱਚ ਆ, ਸਾਡੀ ਰੱਖਿਆ ਕਰੋ, ਸਾਡਾ ਧਰਮ ਬਚਾਓ। ਤਾਂ ਗੁਰੂ ਤੇਗ ਬਹਾਦਰ ਜੀ ਕੁਝ ਸੋਚਣ ਲੱਗ ਪਏ ਤੇ ਗੁਰੂ ਗੋਬਿੰਦ ਸਿੰਘ ਜੀ ਉਸ ਸਮੇਂ 9 ਸਾਲ ਦੇ ਸੀ। ਉਹਨਾਂ ਨੇ ਕਿਹਾ ਕਿ ਪਿਤਾ ਗੁਰੂ ਜੀ, ਕੀ ਸੋਚ ਰਹੇ ਹੋ? ਤਾਂ ਗੁਰੂ ਤੇਗ ਬਹਾਦਰ ਜੀ ਨੇ ਕਿਹਾ ਕਿ ਹਿੰਦੂ ਧਰਮ ਦੀ ਰੱਖਿਆ ਲਈ ਕਿਸੇ ਮਹਾਂਪੁਰਖ ਦੀ ਲੋੜ ਆ। ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਕਿ ਗੁਰੂ ਸਾਹਿਬ, ਤੁਹਾਡੇ ਤੋਂ ਮਹਾਂਪੁਰਖ ਕੌਣ ਆ? ਤਾਂ ਇੱਕ ਗੱਲ ਸੋਚੋ, ਗੁਰੂ ਗੋਬਿੰਦ ਸਿੰਘ ਜੀ ਆਪ ਆਪਣੇ ਪਿਤਾ ਤੇਗ ਬਹਾਦਰ ਜੀ ਨੂੰ ਕੁਰਬਾਨੀ ਲਈ ਭੇਜ ਰਹੇ ਆ, ਉਹ ਕਿਵੇਂ ਰੋ ਸਕਦੇ ਸੀ? ਚੱਲ ਚਮਕੌਰ ਦੀ ਗੜ੍ਹੀ ਨੂੰ ਹੁਣ ਚੱਲਦੇ ਆ। ਜਦੋਂ ਚਮਕੌਰ ਦੀ ਗੜ੍ਹੀ ਵਿੱਚ ਪਹੁੰਚੇ ਨਾ 40 ਸਿੰਘ, ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਹੱਥਾਂ ਨਾਲ ਦੋਨੇ ਵੱਡੇ ਸਾਹਿਬਜ਼ਾਦਿਆਂ ਨੂੰ ਨਾ ਸ਼ਸਤਰਾਂ ਨਾਲ ਤਿਆਰ ਕਰਕੇ ਸਜਾ ਕੇ ਜੰਗ ਦੇ ਮੈਦਾਨ ਵਿੱਚ ਭੇਜਿਆ। ਜਦੋਂ ਸ਼ਹੀਦੀ ਹੋਈ ਨਾ ਵੱਡੇ ਸਾਹਿਬਜ਼ਾਦਿਆਂ ਦੀ, ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਜੈਕਾਰੇ ਲਾ ਕੇ ਰੱਬ ਦਾ ਧੰਨਵਾਦ ਕਰਿਆ। ਉਹ ਤੋਂ ਬਾਅਦ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਗੜ੍ਹੀ ਛੱਡੀ ਆ, ਤਾਂ ਤਿੰਨ ਸਿੰਘਾਂ ਸਮੇਤ ਖਾਲਸੇ ਦੇ ਹੁਕਮਾਂ ਨਾਲ, ਤਾਂ ਲਾਸ਼ਾਂ ਪਈਆਂ ਸੀ ਬਾਬਾ ਅਜੀਤ ਸਿੰਘ ਜੀ ਦੀਆਂ, ਬਾਬਾ ਜੁਝਾਰ ਸਿੰਘ ਜੀ ਦੀਆਂ। ਤਾਂ ਭਾਈ ਦਇਆ ਸਿੰਘ ਜੀ ਨੇ ਕਿਹਾ ਕਿ ਮੇਰੇ ਕੋਲ ਇੱਕ ਕੱਪੜਾ ਏ ਤੇ ਸਾਹਿਬਜ਼ਾਦਿਆਂ ਦੀ ਲਾਸ਼ ਤੇ ਪਾ ਦੇਵਾਂ। ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਕਿ ਨਾ ਭਾਈ, ਐ ਨਾ ਕਰ, ਜਿਹੜੇ ਦੂਏ ਸਿੰਘ ਆ ਨਾ, ਉਹ ਵੀ ਮੇਰੇ ਪੁੱਤ ਆ। ਜੇ ਸਾਰਿਆਂ ਜੋਗਾ ਕੱਪੜਾ ਹੈਗਾ ਪਾਉਣ ਜੋਗਾ ਸਾਰਿਆਂ ਦੀਆਂ ਲਾਸ਼ਾਂ ਦੇ ਤਾਂ ਪਾ ਦੇ, ਵਿਤਕਰਾ ਨਹੀਂ ਕਰਨਾ, ਉਹ ਵੀ ਮੇਰੇ ਆਪਣੇ ਹੀ ਆ। ਉਹ ਜਦ ਨਹੀਂ ਰੋਏ ਹੈਗੇ। ਚੱਲ ਮਾਛੀਵਾੜੇ ਦੇ ਜੰਗਲਾਂ 'ਚ ਨੂੰ। ਮਾਛੀਵਾੜੇ ਦੇ ਜੰਗਲਾਂ 'ਚ ਗੁਰੂ ਸਾਹਿਬ ਦੇ ਦੇਖ ਲਓ, ਪੈਰ ਤੇ ਜਿਹੜੇ ਨਾ ਉਹ ਕੰਡਿਆਂ ਨਾਲ ਬੰਨ੍ਹੇ ਗਏ, ਕੱਪੜੇ ਲੀਰੋ ਲੀਰ ਹੋ ਗਏ ਤੇ ਕੰਡਿਆਂ ਤੇ ਪੈ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ ਕਹਿ ਕੇ ਪਰਮਾਤਮਾ ਦਾ ਧੰਨਵਾਦ ਕਰਿਆ ਕਿ ਮੇਰੇ ਪੁੱਤ ਰੱਬ ਲਈ, ਸੱਚ ਲਈ ਸ਼ਹੀਦ ਹੋਏ ਆ, ਪਰਮਾਤਮਾ ਥਿੜਕੇ ਨਹੀਂ ਹੈਗੇ, ਉਹਨਾਂ ਨੇ ਆਪਣੀ ਕੁਰਬਾਨੀ ਦਿੱਤੀ ਆ, ਉਹ ਜਦ ਨਹੀਂ ਰੋਏ ਹੈਗੇ। ਚੱਲ ਚੱਲੀਏ ਹੁਣ ਆਪਾਂ ਰਾਏਕੋਟ ਨੂੰ। ਰਾਏਕੋਟ ਜਦੋਂ ਨੂਰਾ ਮਾਹੀ ਛੋਟੇ ਸਾਹਿਬਜ਼ਾਦੇ ਅਤੇ matagujriji ਦੀ ਸ਼ਹੀਦੀ ਦਾ ਸੁਨੇਹਾ ਲੈ ਕੇ ਆਇਆ ਗੁਰੂ ਗੋਬਿੰਦ ਸਿੰਘ ਜੀ ਕੋਲ, ਤਾਂ ਗੁਰੂ ਗੋਬਿੰਦ ਸਿੰਘ ਜੀ ਜਦ ਵੀ ਨਹੀਂ ਰੋਏ। ਉਹਨਾਂ ਨੇ ਘਾਹੀ ਦਾ ਬੂਟਾ ਤੀਰ ਨਾਲ ਪੁੱਟਿਆ ਤੇ ਕਿਹਾ ਹੁਣ ਮੁਗਲ ਹਕੂਮਤ ਦੀ ਜਿਹੜੀ ਉਹ ਜੜ੍ਹ ਪੁੱਟੀ ਗਈ, ਜਿਨ੍ਹਾਂ ਨੂੰ ਇੰਨੇ ਛੋਟੇ ਛੋਟੇ ਬੱਚਿਆਂ ਤੋਂ ਡਰ ਲੱਗਣ ਲੱਗ ਗਿਆ। ਚੱਲ ਅੱਗੇ ਦਮਦਮਾ ਸਾਹਿਬ। ਜਦੋਂ ਦਮਦਮਾ ਸਾਹਿਬ ਨਾ ਦਿੱਲੀ ਤੋਂ ਮਾਤਾ ਸੁੰਦਰੀ ਜੀ ਆਉਂਦੇ ਆ ਨਾ, ਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਪੁੱਛਦੇ ਆ ਕਿ ਮਾਤਾ ਜੀ ਕਿੱਥੇ ਆ?
ਸਾਹਿਬਜ਼ਾਦੇ ਕਿੱਥੇ ਆ? ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਬੀਬੀਆਂ ਵੱਲ ਹੱਥ ਕਰਕੇ ਕਿਹਾ ਕਿ ਆਹ ਮੇਰੀਆਂ ਮਾਵਾਂ ਬੈਠੀਆਂ ਨੇ, ਤੇ ਸਿੰਘਾਂ ਵੱਲ ਹੱਥ ਕਰਕੇ ਕਿਹਾ ਕਿ ਆਹ ਮੇਰੇ ਪੁੱਤ ਬੈਠੇ ਆ। ਗੁਰੂ ਸਾਹਿਬ ਨੇ ਦਲੇਰੀ ਨਾਲ ਜਵਾਬ ਦਿੱਤਾ ਕਿ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੋਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਤੂੰ ਕਹਿੰਦਾ ਗੁਰੂ ਗੋਬਿੰਦ ਸਿੰਘ ਜੀ ਰੋਏ ਤੇ ਉਹ ਰੋਂਦੇ ਦਿਖਾ ਰਹੇ ਆ ਫਿਲਮ ਦੇ ਵਿੱਚ। ਸੋ ਐਡੀ ਵੱਡੀ ਗਲਤੀ ਨਾ ਕਰ। ਜੇ ਤੈਨੂੰ ਮਾੜੀ ਮੋਟੀ ਕੋਈ ਸਿੱਖ ਧਰਮ ਦੀ ਨੌਲੇਜ ਚਾਹੀਦੀ ਆ, ਆ ਜਾ ਮੇਰੇ ਕੋਲ, ਤੈਨੂੰ ਦੱਸ ਦੂੰਗੇ। ਇਹ ਤਾਂ ਸਿਰਫ ਥੋੜ੍ਹੇ ਜਿਹੇ ਕਿੱਸੇ ਆ ਗੁਰੂ ਗੋਬਿੰਦ ਸਿੰਘ ਜੀ ਦੀ ਚੜ੍ਹਦੀ ਕਲਾ ਦੇ। ਉਹ ਤਾਂ ਚੜ੍ਹਦੀ ਕਲਾ ਦੇ ਸਮੁੰਦਰ ਸਨ। ਬੜੇ ਬੜੇ ਗ੍ਰੰਥ ਲਿਖ ਹੋ ਜਾਣ ਉਹਨਾਂ ਦੀ ਚੜ੍ਹਦੀ ਕਲਾ ਬਾਰੇ। ਸੋ ਐਵੇਂ ਐਡੀਆਂ ਵੱਡੀਆਂ ਗਲਤੀਆਂ ਕਰਨੀਆਂ ਠੀਕ ਨਹੀਂ ਹੈਗੀਆਂ। ਬਿਨਾਂ ਪੜ੍ਹੇ, ਬਿਨਾਂ ਸੋਚੇ ਸਮਝੇ ਸੁਣੇ ਤੁਸੀਂ ਫਿਲਮਾਂ ਬਣਾ ਦਿੰਦੇ ਆ, ਹੈਂ। ਸੋ ਜੋ ਅੱਗੇ ਨੂੰ ਜੋ ਕੋਈ ਫਿਲਮ ਬਣਾਉਣੀ ਆ, ਪਹਿਲਾਂ ਤਾਂ ਫਿਲਮਾਂ ਬਣਾਉਣੀਆਂ ਸਿੱਖ ਧਰਮ ਦੇ ਵਿੱਚ ਹੈ ਨਹੀਂ, ਮੂਰਤੀ ਪੂਜਾ ਦੇ ਵਿਰੁੱਧ ਆ ਗੁਰਬਾਣੀ, ਸਿੱਖ ਧਰਮ। ਸੋ ਇਹਨਾਂ ਗੱਲਾਂ ਤੋਂ ਪਰਹੇਜ਼ ਰੱਖੋ। ਹੋਰਾਂ ਨੂੰ ਵੀ ਮੈਂ ਕਹਿਣਾ ਹੈ ਕਿ ਇਹੋ ਜਿਹੀਆਂ ਕੋਝੀਆਂ ਹਰਕਤਾਂ ਨਾ ਕਰੋ ਸਿੱਖ ਧਰਮ ਨਾਲ। ਫਿਰ ਕਹਿੰਦਾ ਸਿੱਖ ਭੜਕਦੇ ਆ।